ਚੋਂ ਜੀ ਦੋਨਾਂ ਹੋਟਲ ਦੇ ਵਿੱਚੋਂ ਛੇ ਲੜਕੀਆਂ ਬਰਾਮਦ ਹੋਈਆਂ ਸੀ। ਛੇਵਾਂ ਲੜਕੀਆਂ ਨੂੰ ਜਿਹੜਾ ਆ, ਕਿਉਂਕਿ ਉਹ ਵਿਕਟਮ ਨੇ ਮੁਕੱਦਮਾ ਦੀਆਂ, ਉਹਨਾਂ ਨੂੰ ਅਸੀਂ ਜਿਹੜਾ ਅੱਜ ਡੀ ਐਡਿਕਸ਼ਨ ਸੈਂਟਰ ਸਵਾਮੀ ਵਿਵੇਕਾਨੰਦ ਵਿਖੇ ਭੇਜਿਆ ਸੀ। ਪਹਿਲਾਂ ਵੀ ਕਾਫੀ ਲੜਕੀਆਂ ਜਿਹੜੀਆਂ ਵਾ ਅਸੀਂ ਜਿਹੜੀਆਂ ਬਰਾਮਦ ਕਰਕੇ ਉਹਨਾਂ ਨੂੰ ਜਿਹੜਾ ਇਲਾਜ ਵਾਸਤੇ ਜਿਹੜਾ ਭੇਜਿਆ ਗਿਆ ਆ, ਤੇ ਜੇ ਕੁਝ ਲੜਕੀਆਂ ਰਾਤ ਨੂੰ ਇਸ ਤਰ੍ਹਾਂ ਇਸ ਏਰੀਆ ਵਿੱਚ ਘੁੰਮਦੀਆਂ ਨਜ਼ਰ ਆਉਣਗੀਆਂ ਤੇ ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ ਜਾਵੇਗੀ। ਦੇਖੋ ਜੀ, ਹੋਟਲ ਮਾਲਕ ਨੂੰ ਸਾਡੇ ਵੱਲੋਂ ਇਹ ਮੈਸੇਜ ਤੇ ਇੱਕ ਤਾੜਨਾ ਵੀ ਹੈ ਕਿ ਜੇ ਕਿਤੇ ਵੀ ਉਹ ਲੀਜ਼ ਤੇ ਦੇ ਦਿੰਦੇ ਨੇ, ਪਰ ਉਹਨਾਂ ਦੀ ਪ੍ਰਾਪਰਟੀ ਹੈ, ਜੇ ਗਲਤ ਧੰਦਾ ਹੁੰਦਾ ਹੈ ਤੇ ਕੱਲ੍ਹ ਨੂੰ ਪ੍ਰਾਪਰਟੀ ਸੀਲ ਹੋਏਗੀ, ਉਹਨਾਂ ਦਾ ਆਰਥਿਕ ਨੁਕਸਾਨ ਹੋਏਗਾ। ਅੰਮ੍ਰਿਤਸਰ ਦੇ ਵਿੱਚ ਜਿਹੜੇ ਬਾਹਰੋਂ ਟੂਰਿਸਟ ਦਰਬਾਰ ਸਾਹਿਬ ਦੇ ਏਰੀਆ ਵਿੱਚ ਆਪਣੀ ਸ਼ਰਧਾ ਵਾਸਤੇ ਮੱਥਾ ਟੇਕਣ ਆਉਂਦੇ ਨੇ, ਜਿਸ ਦੇ ਤਹਿਤ ਲਗਾਤਾਰ ਕੁਝ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਜਿਹੜੇ ਏਰੀਆ ਦੇ ਵਿੱਚ ਹੋਟਲਸ ਆ, ਉਹ ਗਲਤ ਧੰਦਾ ਜਿਹੜਾ ਉੱਥੇ ਕਰਾਇਆ ਜਾ ਰਿਹਾ। ਇਸ ਦੇ ਤਹਿਤ ਮਿਤੀ 13 ਅਕਤੂਬਰ 2025 ਨੂੰ ਰੇਡ ਕਰਕੇ ਇੱਕ FIR number 239 under section 359 Prevention of Immoral Traffic Act ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕਰਕੇ ਦੋ ਹੋਟਲਸ ਨੂੰ ਇਸ ਦੇ ਵਿੱਚ ਬੁੱਕ ਕੀਤਾ ਗਿਆ ਹੈ। ਹੋਟਲ ਕੁਨਾਲ ਗੈਸਟ ਹਾਊਸ ਅਤੇ ਹੋਟਲ LRG। ਦੋਨਾਂ ਹੋਟਲਸ ਦੇ ਵਿੱਚ ਮੈਨੇਜਰ ਜਿਹੜੇ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ ਹੈ ਤੇ ਉੱਥੋਂ ਦੋਨਾਂ ਹੋਟਲਸ ਦੇ ਵਿੱਚੋਂ ਛੇ ਲੜਕੀਆਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਸੀ।
ਤਾਂ ਸਰ, ਤੁਹਾਡੇ ਵੱਲੋਂ ਪਹਿਲਾਂ ਵੀ ਐਲਆਰ
ਇਹ ਜੀ 3 ਮਹੀਨੇ ਪਹਿਲਾਂ ਵੀ hotel LRG ਤੇ ਇਮੋਰਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਦਾ ਮੁਕੱਦਮਾ ਦਰਜ ਰਜਿਸਟਰ ਕਰਕੇ ਇਸ ਦੀ ਜਿਹੜੀ ਆ, ਜਿਸ ਨੇ ਲੀਜ਼ ਤੇ ਲਿਆ ਹੋਇਆ ਸੀ, ਸੋਨੀਆ ਲੜਕੀ ਚਾਟੀਵਿੰਡ ਦੀ, ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਸੀ, ਜਿਸ ਨੇ ਬੇਲ ਤੇ ਬਾਹਰ ਆ ਕੇ ਦੁਬਾਰਾ ਉਹੀ ਹੋਟਲ ਦੇ ਵਿੱਚ ਆਪਣਾ ਦੁਬਾਰਾ ਧੰਦਾ ਚਲਾ ਲਿਆ ਸੀ, ਜਿਸ ਤੇ ਦੁਬਾਰਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਕਾਨੂੰਨ ਅਨੁਸਾਰ ਅੱਗੇ ਤਫਤੀਸ਼ ਕਰਦੇ ਹੋਏ ਇਸ ਹੋਟਲ ਨੂੰ ਜਿਹੜਾ ਵਾ ਸੀਲ ਕਰਵਾਇਆ ਜਾਵੇਗਾ ਜੀ।
ਤਾਂ ਸਰ, ਇਹਦੇ ਵਿੱਚ
ਇਹਨਾਂ ਵਿੱਚੋਂ ਜੀ ਦੋਨਾਂ ਹੋਟਲ ਦੇ ਵਿੱਚੋਂ ਛੇ ਲੜਕੀਆਂ ਬਰਾਮਦ ਹੋਈਆਂ ਸੀ। ਛੇਵਾਂ ਲੜਕੀਆਂ ਨੂੰ ਜਿਹੜਾ ਆ, ਕਿਉਂਕਿ ਉਹ ਵਿਕਟਮ ਨੇ ਮੁਕੱਦਮਾ ਦੀਆਂ, ਉਹਨਾਂ ਨੂੰ ਅਸੀਂ ਜਿਹੜਾ ਅੱਜ ਡੀ ਐਡਿਕਸ਼ਨ ਸੈਂਟਰ ਸਵਾਮੀ ਵਿਵੇਕਾਨੰਦ ਵਿਖੇ ਭੇਜਿਆ ਸੀ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦਾ ਚੈੱਕ ਕਰਨ ਉਪਰੰਤ ਤਿੰਨ ਲੜਕੀਆਂ ਜਿਹੜੀਆਂ ਉਹ ਨਸ਼ਾ ਕਰਦੀਆਂ ਪਾਈਆਂ ਗਈਆਂ, ਜਿਨ੍ਹਾਂ ਨੂੰ ਉੱਥੇ ਦਾਖਲ ਕੀਤਾ ਗਿਆ ਤੇ ਬਾਕੀ ਤਿੰਨ ਲੜਕੀਆਂ ਨੂੰ ਉੱਥੋਂ ਫਾਰਗ ਕਰ ਦਿੱਤਾ ਗਿਆ ਸੀ।
ਤਾਂ ਸਰ, ਤੁਹਾਡੇ ਵੱਲੋਂ ਹੋਟਲ ਮਾਲਕ
ਦੇਖੋ ਜੀ, ਹੋਟਲ ਮਾਲਕ ਨੂੰ ਸਾਡੇ ਵੱਲੋਂ ਇਹ ਮੈਸੇਜ ਤੇ ਇੱਕ ਤਾੜਨਾ ਵੀ ਹੈ ਕਿ ਜੇ ਕਿਤੇ ਵੀ ਉਹ ਲੀਜ਼ ਤੇ ਦੇ ਦਿੰਦੇ ਨੇ, ਪਰ ਉਹਨਾਂ ਦੀ ਪ੍ਰਾਪਰਟੀ ਹੈ, ਜੇ ਗਲਤ ਧੰਦਾ ਹੁੰਦਾ ਹੈ ਤੇ ਕੱਲ੍ਹ ਨੂੰ ਪ੍ਰਾਪਰਟੀ ਸੀਲ ਹੋਏਗੀ, ਉਹਨਾਂ ਦਾ ਆਰਥਿਕ ਨੁਕਸਾਨ ਹੋਏਗਾ। ਇਸ ਲਈ ਉਹਨਾਂ ਨੂੰ ਆਪਣੇ ਪਹਿਲਾਂ ਹੀ ਉਸ ਚੀਜ਼ ਨੂੰ ਸਿਰਫ ਇੱਕ ਐਫੀਡੇਵਿਟ ਲਿਖ ਕੇ ਜਿਹੜਾ ਉੱਥੋਂ ਫਾਰਗ ਨਾ ਹੋ ਜਾਣ, ਆਪਣਾ ਉਸ ਚੀਜ਼ ਨੂੰ ਚੈੱਕ ਵੀ ਕਰਨ ਕਿ ਜਿਹੜੇ ਮੈਨੇਜਰ ਨੇ ਜਾਂ ਜਿਹੜੇ ਵਿਅਕਤੀ ਨੇ ਉਹਨਾਂ ਦਾ ਹੋਟਲ ਲੀਜ਼ ਤੇ ਲਿਆ ਆ, ਉਹ ਉਹਨਾਂ ਸ਼ਰਤਾਂ ਅਨੁਸਾਰ ਉਸ ਨੂੰ ਚਲਾ ਰਿਹਾ ਜਾਂ ਨਹੀਂ।
ਅੱਛਾ, ਜਾਂਦਾ ਸੀ ਜੀ।
ਇਹ ਹੁਣ ਇਸ ਗੱਲ ਦਾ ਕਲੀਅਰ ਨਹੀਂ ਹੈ ਕਿ ਨਸ਼ੇ ਦੀ ਲਤ ਲਾ ਕੇ ਕਰਾਇਆ ਜਾਂਦਾ ਸੀ ਜਾਂ ਉਹ ਉਹਨਾਂ ਨੂੰ ਨਸ਼ੇ ਦੀ ਲਤ ਜਿਨ੍ਹਾਂ ਨੂੰ ਲੱਗੀ ਹੋਈ, ਉਹ ਇਸ ਧੰਦੇ ਵੱਲ ਆ ਕੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਪੈਸੇ ਪੂਰੇ ਕਰ ਰਹੇ ਨੇ। ਪਰ ਉਹਨਾਂ ਨੂੰ ਇਲਾਜ ਵਾਸਤੇ ਅਸੀਂ ਦਾਖਲ ਕਰਾਇਆ ਤਾਂ ਕਿ ਉਹ ਆਪਣਾ ਇਲਾਜ ਕਰਾ ਕੇ ਨਸ਼ੇ ਤੋਂ ਛੁਟਕਾਰਾ ਪਾ ਸਕਣ ਤੇ ਆਪਣਾ ਇੱਕ ਵਧੀਆ ਜੀਵਨ ਜਿਹੜਾ ਜੀ ਸਕਣ।
ਤੇ ਜਿਹੜੇ ਦਰਬਾਰ ਸਾਹਿਬ ਸ਼ਰਧਾਲੂ ਆਉਂਦੇ ਸੀ, ਉਹਨਾਂ ਨੂੰ ਤੰਗ ਕੀਤਾ ਜਾਂਦਾ ਸੀ ਇੱਥੇ?
ਨਹੀਂ ਜੀ, ਤੰਗ ਵਾਲੀ ਕੋਈ ਗੱਲ ਨਹੀਂ ਸੀ ਸਾਹਮਣੇ ਆਈ, ਪਰ ਫਿਰ ਵੀ ਇੱਕ ਮਾੜਾ ਅਸਰ ਜਿਹੜਾ ਆ ਸਮਾਜ ਦੇ ਵਿੱਚ, ਇਸ ਤਰ੍ਹਾਂ ਦੇ ਲੋਕ ਜਦੋਂ ਆਉਂਦੇ ਨੇ ਤੇ ਬਾਹਰੋਂ ਆਇਆਂ ਤੇ ਮਾੜਾ ਅਸਰ ਪੈਂਦਾ ਹੈ, ਜਿਸ ਕਰਕੇ ਅੱਗੇ ਤੋਂ ਵੀ ਪੂਰੀ ਸਖਤੀ ਨਾਲ ਇਹਨਾਂ ਦੀ ਜਿਹੜੀ ਚੈਕਿੰਗ ਕੀਤੀ ਜਾਏਗੀ।
ਤੇ ਹੋਰ ਕਿੰਨੇ ਕੁ ਹੋਟਲ ਹੈਗੇ ਨੇ ਜੀ ਇੱਦਾਂ ਦੇ ਹੋਰ ਵੀ?
ਇਹਦੀ ਅਸੀਂ ਪੂਰੀ ਸਰਵੇਲੈਂਸ ਕਰ ਰਹੇ ਹਾਂ। ਨਿੱਕੇ ਨਿੱਕੇ ਕਾਫੀ ਹੋਟਲਸ ਇਸ ਏਰੀਆ ਵਿੱਚ ਬਣੇ ਹੋਏ ਨੇ। ਪਿਛਲੇ ਸਮੇਂ ਦੌਰਾਨ ਵੀ ਚਾਰ ਪਰਚੇ ਇਮੋਰਲ ਟ੍ਰੈਫਿਕ ਐਕਟ ਦੇ ਤੇ 10 ਤੋਂ 12 ਪਰਚੇ ਜਿਹੜਾ ਆ ਆਪਣਾ ਰਿਕਾਰਡ ਸਹੀ ਢੰਗ ਨਾਲ ਨਾ ਦਰਜ ਕਰਨ ਦੇ ਅੰਡਰ ਸੈਕਸ਼ਨ 223 BNS ਅਸੀਂ ਦਰਜ ਰਜਿਸਟਰ ਕੀਤੇ ਨੇ ਤੇ ਅੱਗੇ ਵੀ ਸਾਡੀ ਚੈਕਿੰਗ ਜਿਹੜੀ ਹੈ ਲਗਾਤਾਰ ਜਾਰੀ ਰਹੇਗੀ।
ਤੇ ਹੋਰ ਕਿੰਨੇ ਕੁ ਜਿਹੜੀ ਕੁੜੀਆਂ ਸਰ ਇਸ ਧੰਦੇ 'ਚ ਹੈਗੀਆਂ ਜੀ, ਇਸ ਤਰ੍ਹਾਂ ਕੋਈ ਗੱਲ ਸਾਹਮਣੇ ਆਈ ਜੀ?
ਪਹਿਲਾਂ ਵੀ ਕਾਫੀ ਕਾਫੀ ਲੜਕੀਆਂ ਜਿਹੜੀਆਂ ਵਾ ਅਸੀਂ ਜਿਹੜੀਆਂ ਬਰਾਮਦ ਕਰਕੇ ਉਹਨਾਂ ਨੂੰ ਜਿਹੜਾ ਇਲਾਜ ਵਾਸਤੇ ਜਿਹੜਾ ਭੇਜਿਆ ਗਿਆ ਆ, ਤੇ ਜੇ ਕੁਝ ਲੜਕੀਆਂ ਰਾਤ ਨੂੰ ਇਸ ਤਰ੍ਹਾਂ ਇਸ ਏਰੀਆ ਵਿੱਚ ਘੁੰਮਦੀਆਂ ਨਜ਼ਰ ਆਉਣਗੀਆਂ ਤੇ ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ ਜਾਵੇਗੀ। ਇਹ ਜੀ ਕੁਝ ਸ਼ਹਿਰ ਦੀਆਂ ਲੋਕਲ ਨੇ, ਕੁਝ ਬਾਹਰਲੇ ਜ਼ਿਲ੍ਹਿਆਂ ਦੀਆਂ ਵੀ ਲੜਕੀਆਂ ਜਿਹੜੀਆਂ ਵਾ ਦੇਖਿਆ ਗਿਆ ਕਿ ਇਹਦੇ ਵਿੱਚ ਮੌਜੂਦ ਸੀਗੀਆਂ।
ਤਾਂ ਹੁਣ ਸਖਤੀ ਪੂਰੀ ਕੀਤੀ ਜਾਏਗੀ?
ਬਿਲਕੁਲ ਜੀ, ਸਖਤੀ ਪਹਿਲਾਂ ਵੀ ਜਾਰੀ ਸੀ ਤੇ ਹੁਣ ਵੀ ਲਗਾਤਾਰ ਅੱਗੇ ਵੀ ਜਾਰੀ ਰਹੇਗੀ।
ਠੀਕ।